ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਤੁਹਾਡੇ ਨਾਲ ਮੀਨਾਕਸ਼ੀ ਧਾਰੀਵਾਲ। ਮਰਹੂਮ ਗਾਇਕ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਜਲੰਧਰ ਪਹੁੰਚੇ ਤੇ ਉਹਨਾਂ ਨੇ ਕਾਂਗਰਸੀ ਉਮੀਦਵਾਰ ਚਰਨਜੀਤ ਸਿੰਘ ਚੰਨੀ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ। ਇਸ ਮੌਕੇ ਤੇ ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਕਾਂਗਰਸ 13 ਦੀਆਂ 13 ਸੀਟਾਂ ਜਿੱਤੇਗੀ।
ਤੁਸੀਂ ਅੱਜ ਪਹੁੰਚੇ ਹੋ ਜਲੰਧਰ ਚਰਨਜੀਤ ਸਿੰਘ ਚੰਨੀ ਦੇ ਹੱਕ 'ਚ ਪ੍ਰਚਾਰ ਕਰਨ ਲਈ, ਕਾਂਗਰਸ ਪਾਰਟੀ ਦੇ ਹੱਕ 'ਚ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਇਹੀ ਕਹੂੰ ਜਾਂ ਮੈਂ ਪਹਿਲਾਂ ਵੀ ਮੈਂ ਇੱਕ ਵਾਰ ਇੱਥੇ ਆ ਕੇ ਗਿਆ ਸੀਗਾ ਤੇ ਮੈਂ ਜਲੰਧਰ ਵਾਸੀਆਂ ਨੂੰ ਥੋੜ੍ਹੀ ਜਿਹੀ ਇੱਕ ਰਿਮਾਈਂਡਰ ਦੇਣਾ ਹੈ, ਕਹਿੰਦੇ ਤੋਂ ਦੁਬਾਰਾ ਯਾਦ ਕਰਾਉਣਾ ਹੈ ਵੀ ਇਸ ਵਾਰ ਸਾਡੇ ਛੋਟੇ ਭਰਾ ਨੂੰ ਪੂਰੀਆਂ ਵੋਟਾਂ ਨੂੰ ਜਿਤਾ ਕੇ ਤੇ ਮੈਂ ਹਰੇਕ ਕਸ਼ਮੀਰ ਵਿੱਚ ਜਾ ਕੇ ਅਪੀਲ ਕਰਦਾ।
ਕੀ ਲੱਗਦਾ ਪੰਜਾਬ 'ਚ ਇਸ ਵਾਰ ਕਿਵੇਂ ਦੀ ਸਥਿਤੀ ਰਹੇਗੀ ਕਾਂਗਰਸ ਦੀ, ਕਿਉਂਕਿ ਇੱਕ ਪਾਸੇ ਆਮ ਆਦਮੀ ਵੀ ਹੈ ਤੇ ਦੂਸਰੇ ਪਾਸੇ ਕਾਂਗਰਸ ਹੈ, ਤੇ ਅਕਾਲੀ ਦਲ ਵੀ ਇਸ ਵਾਰ ਵੱਖ ਲੜ ਰਿਹਾ ਤੇ ਬੀਜੇਪੀ ਵੀ ਵੱਖ ਲੜ ਰਹੀ ਹੈ।
ਦੇਖੋ ਜੀ, ਅਸੀਂ ਸਾਰੀਆਂ ਸੀਟਾਂ ਜਿੱਤਾਂਗੇ, ਕੋਈ ਗੱਲ ਨਹੀਂ, ਪੂਰੇ ਆਸ ਵੱਲੋਂ ਬਹੁਤ ਵਧੀਆ ਲੋਕਾਂ ਦਾ ਹੁੰਗਾਰਾ ਮਿਲ ਰਿਹਾ। ਮੈਂ ਜਿੰਨੀਆਂ ਵੀ ਸੀਟਾਂ ਤੇ ਗਿਆ ਹਰ ਇੱਕ ਜਗ੍ਹਾ ਤੇ ਵਧੀਆ ਲੱਗਿਆ।
ਇਸ ਤੋਂ ਇਲਾਵਾ ਮੂਸੇਵਾਲਾ ਕੇਸ ਤੇ ਬੋਲਦੇ ਹੋਏ ਉਹਨਾਂ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਜੇ ਗੱਲ ਕੀਤੀ ਜਾਵੇ ਕਿ ਇੱਕ ਪਾਸੇ ਤੁਸੀਂ ਇਲਜ਼ਾਮ ਲਗਾ ਰਹੇ ਹੋ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਕਿ ਸਿੱਧੂ ਮੂਸੇਵਾਲਾ ਹੱਤਿਆਕਾਂਡ ਦੇ ਵਿੱਚ ਆਮ ਆਦਮੀ ਪਾਰਟੀ ਨੇ ਹੀ ਕਰਵਾਇਆ ਸੀ, ਪਰ ਅਗਰ ਗੱਲ ਇੰਡੀਆ ਗਠਬੰਧਨ ਦੀ ਕੀਤੀ ਜਾਵੇ ਤਾਂ ਉੱਥੇ ਤਾਂ ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਇੱਕ ਨਜ਼ਰ ਆ ਰਹੀ ਹੈ।
ਮੇਰੀ ਇਲਜ਼ਾਮ ਲਾਉਣ ਦੀ ਕਿੱਥੋਂ ਮਤਲਬ ਗੁੰਜਾਇਸ਼ ਰਹੇਗੀ? ਸਰਕਾਰ ਤਾਂ ਖੁਦ ਸੁਪਰੀਮ ਕੋਰਟ 'ਚ ਖੁਦ ਮੰਨੀ ਜਾਂਦੀ ਹੈ ਵੀ ਅਸੀਂ ਸਿਕਿਉਰਿਟੀ ਵਿਡਰਾ ਕੀਤੀ ਤਾਂ ਸਿੱਧੂ ਮੂਸੇਵਾਲਾ ਮਾਰਿਆ ਗਿਆ। ਮੇਰੇ ਤਾਂ ਕਹਿਣ ਦੀ ਗੱਲ ਹੀ ਨਹੀਂ ਰਹੀ, ਹੁਣ ਤਾਂ ਸਰਕਾਰ ਨੇ ਖੁਦ ਹੀ ਉਹਨਾਂ ਦੇ ਏਜੀ ਨੇ ਜਾ ਕੇ ਸੁਪਰੀਮ ਕੋਰਟ 'ਚ ਹਲਫਨਾਮਾ ਹੀ ਦਿੱਤਾ, ਇਹ ਤਾਂ ਗੱਲ ਹੀ ਕਲੀਅਰ ਹੋ ਗਈ ਬਸ।
ਤੇ ਕੀ ਲੱਗਦਾ ਹੈ ਕਿ ਇਸ ਵਕਤ ਐਕਸ਼ਨ ਕਿਉਂ ਨਹੀਂ ਹੋ ਪਾ ਰਿਹਾ?
ਦੇਖੋ, ਸਰਕਾਰ ਦੀ ਨਲਾਇਕੀ ਕਹਿ ਸਕਦੇ ਹਾਂ। 2 ਸਾਲ ਹੋ ਗਏ, ਹਾਲੇ ਤੱਕ ਚਾਰਜ ਫਰੇਮ ਨਹੀਂ ਹੋਏ, ਦਰ ਦਰ ਤੇ ਭਟਕਦੇ ਫਿਰਦੇ।
ਇੱਕ ਹਤਿਆਰਾ ਜੇਲ੍ਹ 'ਚ ਹੈ, ਇੱਕ ਵਿਦੇਸ਼ ਦੇ ਵਿੱਚ ਹੈ, ਏਜੰਸੀਆਂ ਜ਼ਰੂਰ ਲੱਗੀਆਂ ਹੋਈਆਂ ਲੇਕਿਨ
ਸਾਰੇ ਹੀ ਵੀਰ ਜਿਹੜੇ ਬੰਦੇ ਡਾਊਟਫੁਲ ਵੀ ਹੈ, ਜਿਹੜਿਆਂ ਨੂੰ ਮੈਂ ਨਾਮਜ਼ਦ ਕੀਤਾ ਚਾਰ ਪੰਜ ਬੰਦੇ, ਉਹ ਸਾਰੇ ਪਕੌੜੇ ਖਾ ਕੇ ਮੁੜ ਜਾਂਦੇ ਪੁਲਿਸ ਕੋਲ ਆ ਕੇ, ਕਿਸੇ ਨੂੰ ਪੁੱਛਦੇ ਨਹੀਂ ਕੋਈ।